ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ ਸਿੰਘਾ। ਤਾਂ ਖਬਰ ਅਬੋਹਰ ਤੋਂ ਸਾਹਮਣੇ ਆ ਰਹੀ ਹੈ। ਅਬੋਹਰ ਦੇ ਵਿੱਚ ਇੱਕ ਨੌਜਵਾਨ ਦੇ ਵੱਲੋਂ ਅ, ਡਾਕਟਰ ਕਲੀਨਿਕ ਦੇ ਵਿੱਚ ਸ਼ਰੇਆਮ ਜਿਹੜੀ ਹੈ ਚੋਰੀ ਕੀਤੀ ਗਈ ਸੀਗੀ। ਉਸ ਨੂੰ ਇੰਨਾ ਅ, ਨਹੀਂ ਸੀ ਪਤਾ ਕਿ ਉਸ ਕਮਰੇ ਦੇ ਵਿੱਚ, ਜਿਸ ਕਮਰੇ ਦੇ ਵਿੱਚ ਇਸ ਨੌਜਵਾਨ ਦੇ ਵੱਲੋਂ ਚੋਰੀ ਕੀਤੀ ਗਈ ਸੀਗੀ, ਉਸ ਕਮਰੇ ਦੇ ਵਿੱਚ ਇੱਕ ਸੀਸੀਟੀਵੀ ਕੈਮਰਾ ਲੱਗਾ ਹੋਇਆ ਸੀਗਾ। ਤਾਂ ਜਿਸ ਤੋਂ ਬਾਅਦ ਇਹ ਕੈਸ਼ ਗੱਲੇ ਚੋਂ ਕੈਸ਼ ਲੈ ਕੇ ਉਹ ਫਰਾਰ ਹੋ ਜਾਂਦਾ। ਤਾਂ ਇਹ ਸਾਰੀ ਵਾਰਦਾਤ ਚੋਰ ਦੀ ਜਿਹੜੀ ਆ ਉਸ ਕਮਰੇ ਦੇ ਵਿੱਚ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ। ਜਿਸ ਤੋਂ ਬਾਅਦ ਅ, ਡਾਕਟਰ ਕਲੀਨਿਕ ਦੇ ਅੰਦਰ ਆਉਂਦਾ ਤਾਂ ਉਸ ਤੋਂ ਬਾਅਦ ਦੇਖ ਕੇ ਉਹ ਹੈਰਾਨ ਹੋ ਜਾਂਦਾ, ਕਿਉਂਕਿ ਅ, ਉਸਦੇ ਗੱਲਾ ਜਿਹੜਾ ਖੁੱਲ੍ਹਾ ਹੋਇਆ ਸੀਗਾ ਤਾਂ ਗੱਲੇ ਦੇ ਵਿੱਚ ਸਭ ਕੁਝ ਜਿਹੜਾ ਹੈ ਤੋਂ ਗਾਇਬ ਹੋਇਆ ਹੁੰਦਾ। ਇਸ ਤੋਂ ਬਾਅਦ ਇਹ ਸੀਸੀਟੀਵੀ ਕੈਮਰੇ ਚੈੱਕ ਕਰਦਾ ਹੈ ਤਾਂ ਇਹ ਸੀਸੀਟੀਵੀ ਕੈਮਰੇ 'ਚ ਵੀਡੀਓ ਜਿਹੜੀ ਹੈ ਪੁਲਿਸ ਨੂੰ ਦੇ ਦਿੰਦਾ ਹੈ। ਤਾਂ ਪੁਲਿਸ ਇਸ ਸੀਸੀਟੀਵੀ ਕੈਮਰੇ ਦੇ ਆਧਾਰ ਤੇ ਜਿਹੜੀ ਆ ਜਾਂਚ ਪੜਤਾਲ ਕਰਨੀ ਸ਼ੁਰੂ ਕਰ ਦਿੰਦੀ ਹੈ। ਤਾਂ ਇਸ ਤੋਂ ਬਾਅਦ ਕੁਝ ਹੀ ਅ, ਚੋਰੀ ਹੋਣ ਤੋਂ ਕੁਝ ਹੀ ਘੰਟਿਆਂ ਬਾਅਦ ਜਿਹੜੀ ਆ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਮਿਲੀ ਹੈ। ਤਾਂ ਇਸ ਚੋਰ ਨੂੰ ਜਿਹੜਾ ਆ ਕਾਬੂ ਕਰ ਲਿਆ ਗਿਆ। ਤਾਂ ਉਸ ਪਾਸੋਂ ਜਿਹੜੀ ਹੈ ਚੋਰੀ ਦੇ ਮੋਟਰਸਾਈਕਲ ਵੀ ਬਰਾਮਦ ਹੋਏ ਨੇ। ਤਾਂ ਇਸ ਦੇ ਅ, ਦੱਸਿਆ ਜਾ ਰਿਹਾ ਕਿ ਚੋਰ ਤੇ ਪਹਿਲੇ ਵੀ ਜਿਹੜੇ ਆ ਅ, ਕਈ ਅ, ਚੋਰੀ ਦੇ ਮੁਕੱਦਮੇ ਦਰਜ ਨੇ। ਤਾਂ ਇਸ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀ ਦਾ ਕੀ ਕੁਝ ਕਹਿਣਾ, ਆਓ ਇੱਕ ਸੁਣ ਲੈਂਦੇ ਆ ਉਹਨਾਂ ਦੇ ਵਿੱਚ ਬਾਰੇ।
ਇਹ ਤਿੰਨ ਚਾਰ ਦਿਨ ਪਹਿਲਾਂ ਤੁਸੀਂ ਮੇਰੇ ਕੋਲੇ ਆਏ ਸੀ, ਉਸ ਦਿਨ ਵੀ ਮੈਂ ਤੁਹਾਨੂੰ ਦੱਸਿਆ ਸੀ, ਇੱਕ ਮੰਗੀ ਮੰਗੀ ਆ ਜਿਹੜੇ ਨੂੰ ਆਪਾਂ ਰਾਜਕੁਮਾਰ ਉਰਫ ਮੰਗੀ ਬੋਲਦੇ ਆ, ਇਹਦੇ ਉੱਤੇ ਘੱਟੋ ਘੱਟ ਤੇਰਾਂ ਚੌਦਾਂ ਚੋਰੀ ਦੇ ਮੁਕੱਦਮੇ ਰਜਿਸਟਰਡ ਆ। ਇਹ ਕੁਛ ਕੁ ਦਿਨ ਹੀ ਪਹਿਲਾਂ ਬਾਹਰ ਆਇਆ ਸੀ ਤੇ ਕਈ ਦਿਨ ਹੋ ਗਏ ਜਿਹੜੇ ਇੱਕ ਡਾਕਟਰ ਦੇ ਇਹਨੇ ਥੋੜੇ ਜਿਹੇ ਕੋਈ ਤੋੜ ਕੇ, ਤਾਲਾ ਤੋੜ ਕੇ ਤੇ ਉਹਦੇ ਦਰਾਜ ਚੋਂ ਪੈਸੇ ਵੀ ਕੱਢੇ ਸੀ। ਤੇ ਤੁਸੀਂ ਮੈਨੂੰ ਦੱਸਿਆ ਸੀ ਵੀ ਸੋਸ਼ਲ ਮੀਡੀਆ ਤੇ ਮੈਂ ਵੀ ਦੇਖਿਆ ਸੀ ਵੀ ਉਹ ਕੋਈ ਨਿਊਜ਼ ਚੱਲ ਰਹੀ ਹੈ। ਮੈਂ ਤੁਹਾਨੂੰ ਕਿਹਾ ਸੀ ਵੀ ਸੱਤ ਅੱਠ ਘੰਟਿਆਂ 'ਚ ਇਹਨੂੰ ਇਹਦੀ ਨਿਸ਼ਾਨਦੇਹੀ ਹੋ ਚੁੱਕੀ ਹੈ, ਫੜ ਲਾਂਗੇ। ਕੱਲ ਅਸੀਂ ਜਦੋਂ ਇਹਨੂੰ ਫੜਿਆ, ਇਹ ਇੱਕ ਮੋਟਰਸਾਈਕਲ ਚੋਰੀ ਕਰਦਾ ਇਹ ਤੋਂ ਦੁਬਾਰਾ ਫੜਿਆ ਗਿਆ। ਇਹਦੇ ਉੱਤੇ ਅਸੀਂ ਕੱਲ ਦਸ ਨੰਬਰ ਮੁਕੱਦਮਾ ਐਫ ਆਈ ਆਰ ਰਜਿਸਟਰਡ ਕੀਤੀ ਆ ਤੇ ਉਹਦੇ 'ਚ ਇੱਕ ਮੋਟਰਸਾਈਕਲ ਬਰਾਮਦ ਕਰਾਇਆ। ਅੱਜ ਜੱਜ ਸਾਹਿਬ ਦੇ ਪੇਸ਼ ਕਰਕੇ, ਮਾਨਯੋਗ ਜੱਜ ਸਾਹਿਬ ਦੇ ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਲੈਂਦੇ ਹਾਂ। ਮੈਨੂੰ ਉਮੀਦ ਆ, ਮੈਂ ਪੁਰ ਉਮੀਦ ਆ ਵੀ ਮੈਨੂੰ ਹੋਰ ਵੀ ਇਹ ਮੋਟਰਸਾਈਕਲ ਇਹ ਤੋਂ ਬਰਾਮਦ ਹੋਣਗੇ।
ਇਹਦੇ ਪਹਿਲਾਂ ਵੀ ਕੋਈ ਪਰਚੇ ਹੈ ਜੀ?
ਇਹਦੇ ਉੱਤੇ ਕਾਫੀ ਮੁਕੱਦਮੇ ਰਜਿਸਟਰਡ ਆ, ਚੋਰੀ ਦੇ ਮੁਕੱਦਮੇ ਵੀ ਰਜਿਸਟਰਡ ਆ ਤੇ ਨਸ਼ੇ ਕਰਨ ਦਾ ਆਦੀ ਹੈ ਇਹ। ਇਹ ਆਪਦੇ ਮਤਲਬ ਵੀ ਕਾਫੀ ਇਹ ਸਾਨੂੰ ਪਤਾ ਲੱਗਿਆ ਵੀ ਨਸ਼ੇ ਕਰਦਾ। ਪਹਿਲਾਂ ਇਹ ਉਹਦੇ ਡੀਐਡਿਕਸ਼ਨ ਸੈਂਟਰ ਦੇ ਵਿੱਚ ਵੀ ਰਿਹਾ ਕੁਛ ਟਾਈਮ।
ਕੋਈ ਗਾ- ਮਤਲਬ ਕੋਈ ਪਰਿਵਾਰਿਕ ਬੈਕਗ੍ਰਾਉਂਡ ਸੀਗੀ ਇਹਦੀ ਕੋਈ?
ਜ਼ਿਆਦਾ ਤਾਂ ਅੱਜ ਇਹਦੀ ਪੁੱਛਗਿੱਛ ਕਰਾਂਗੇ, ਪਰ ਇਹ ਕ੍ਰਿਮੀਨਲ ਟਾਈਪ ਬੰਦਾ ਜਿਹੜਾ ਚੋਰ ਆ, ਮਤਲਬ ਜ਼ਿਆਦਾ ਇਹਨੂੰ ਚੋਰੀਆਂ, ਇਹਦੇ ਤੇ ਕਾਫੀ ਮੁਕੱਦਮੇ ਰਜਿਸਟਰਡ ਆ ਚੋਰੀ ਦੇ।
ਸਤਿ ਸ਼੍ਰੀ ਅਕਾਲ, ਦੈਨਿਕ ਸਵੇਰਾ ਟੀਵੀ ਦੇਖ ਰਹੇ ਹੋ ਤੁਸੀਂ। ਇਸ ਵਕਤ ਮੌਜੂਦ ਹੈਗੇ ਆ ਅਬੋਹਰ ਦੇ ਨਗਰ ਥਾਣਾ ਇੱਕ ਦੇ ਵਿੱਚ। ਦੋ ਦਿਨ ਪਹਿਲਾਂ ਇੱਕ ਸੀਸੀਟੀਵੀ ਫੁਟੇਜ ਵਾਇਰਲ ਹੋਈ ਸੀ, ਜਿਸ ਦੇ ਵਿੱਚ ਇੱਕ ਚੋਰ ਡਾਕਟਰ ਦੇ ਕਲੀਨਿਕ ਦੇ ਵਿੱਚ ਵੜ ਕੇ ਚੋਰੀ ਕਰਦਾ ਹੋਇਆ ਵਿਖਾਈ ਦੇ ਰਿਹਾ ਸੀ। ਉਸ ਸੀਸੀਟੀਵੀ ਫੁਟੇਜ ਨੂੰ ਦੈਨਿਕ ਸਵੇਰਾ ਨੇ ਬੜੀ ਪ੍ਰਮੁੱਖਤਾ ਨਾਲ ਅ, ਪ੍ਰਕਾਸ਼ਿਤ ਕੀਤਾ ਸੀ ਤੇ ਉਸ ਤੋਂ ਬਾਅਦ ਪੁਲਿਸ ਨੇ ਐਕਸ਼ਨ ਕਰਦੇ ਹੋਏ ਜੋ ਸੀਸੀਟੀਵੀ ਦੇ ਵਿੱਚ ਚੋਰ ਦਿਖਾਈ ਦੇ ਰਿਹਾ ਸੀ, ਉਸ ਚੋਰ ਨੂੰ ਕੁਝ ਹੀ ਘੰਟਿਆਂ ਦੇ ਵਿੱਚ ਕਾਬੂ ਕਰ ਲਿਆ ਤੇ ਉਸ ਦੇ ਖਿਲਾਫ ਹੁਣ ਕੇਸ ਦਰਜ ਕਰ ਲਿਆ ਗਿਆ ਹੈ ਤੇ ਅ, ਉਸ ਨੂੰ ਹੁਣ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਉੱਪਰ ਲਿਆ ਜਾਏਗਾ ਤੇ ਪੁੱਛਗਿੱਛ ਕੀਤੀ ਜਾਏਗੀ ਕਿ ਹੁਣ ਤੱਕ ਕਿੰਨੀਆਂ ਚੋਰੀਆਂ ਕਰ ਚੁੱਕਾ ਹੈ।
ਨਗਰ ਥਾਣਾ ਇੱਕ ਦੇ ਮੁਖੀ ਇੰਸਪੈਕਟਰ ਰਵਿੰਦਰ ਭਿੱਟੀ ਨੇ ਦੱਸਿਆ ਸਾਨੂੰ ਕਿ ਸਾਡੀ ਜਦੋਂ ਵੀਡੀਓ ਚੱਲੀ ਹੈ, ਉਸ ਵੀਡੀਓ ਤੋਂ ਬਾਅਦ, ਦੈਨਿਕ ਸਵੇਰਾ ਦੀ ਵੀਡੀਓ ਤੋਂ ਬਾਅਦ ਪੁਲਿਸ ਨੇ ਉਸ ਨੂੰ ਜਦੋਂ ਫੜਿਆ ਤਾਂ ਉਸ ਦੇ ਕੋਲੋਂ ਚੋਰੀ ਦਾ ਇੱਕ ਮੋਟਰਸਾਈਕਲ ਹੋਰ ਬਰਾਮਦ ਹੋਇਆ ਤੇ ਹੁਣ ਉਹਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਉਸ ਨੂੰ ਰਿਮਾਂਡ ਤੇ ਲੈ ਕੇ ਹੋਰ ਪੁੱਛਗਿੱਛ ਕੀਤੀ ਜਾਏਗੀ। ਵੈਸੇ ਵੀ ਦੱਸਿਆ ਜਾ ਰਿਹਾ ਕਿ ਉਸ ਦੇ ਉੱਪਰ ਪਹਿਲਾਂ ਤੋਂ ਹੀ ਤੇਰਾਂ ਚੌਦਾਂ ਚੋਰੀ ਦੇ ਮੁਕੱਦਮੇ ਦਰਜ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ ਸਿੰਘਾ। ਤਾਂ ਖਬਰ ਅਬੋਹਰ ਤੋਂ ਸਾਹਮਣੇ ਆ ਰਹੀ ਹੈ। ਅਬੋਹਰ ਦੇ ਵਿੱਚ ਇੱਕ ਨੌਜਵਾਨ ਦੇ ਵੱਲੋਂ ਅ, ਡਾਕਟਰ ਕਲੀਨਿਕ ਦੇ ਵਿੱਚ ਸ਼ਰੇਆਮ ਜਿਹੜੀ ਹੈ ਚੋਰੀ ਕੀਤੀ ਗਈ ਸੀਗੀ। ਉਸ ਨੂੰ ਇੰਨਾ ਅ, ਨਹੀਂ ਸੀ ਪਤਾ ਕਿ ਉਸ ਕਮਰੇ ਦੇ ਵਿੱਚ, ਜਿਸ ਕਮਰੇ ਦੇ ਵਿੱਚ ਇਸ ਨੌਜਵਾਨ ਦੇ ਵੱਲੋਂ ਚੋਰੀ ਕੀਤੀ ਗਈ ਸੀਗੀ, ਉਸ ਕਮਰੇ ਦੇ ਵਿੱਚ ਇੱਕ ਸੀਸੀਟੀਵੀ ਕੈਮਰਾ ਲੱਗਾ ਹੋਇਆ ਸੀਗਾ। ਤਾਂ ਜਿਸ ਤੋਂ ਬਾਅਦ ਇਹ ਕੈਸ਼, ਗੱਲੇ ਚੋਂ ਕੈਸ਼ ਲੈ ਕੇ ਉਹ ਫਰਾਰ ਹੋ ਜਾਂਦਾ। ਤਾਂ ਇਹ ਸਾਰੀ ਵਾਰਦਾਤ ਚੋਰ ਦੀ ਜਿਹੜੀ ਆ ਉਸ ਕਮਰੇ ਦੇ ਵਿੱਚ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ। ਜਿਸ ਤੋਂ ਬਾਅਦ ਅ, ਡਾਕਟਰ ਕਲੀਨਿਕ ਦੇ ਅੰਦਰ ਆਉਂਦਾ ਤਾਂ ਉਸ ਤੋਂ ਬਾਅਦ ਦੇਖ ਕੇ ਉਹ ਹੈਰਾਨ ਹੋ ਜਾਂਦਾ, ਕਿਉਂਕਿ ਅ, ਉਸਦੇ ਗੱਲਾ ਜਿਹੜਾ ਖੁੱਲ੍ਹਾ ਹੋਇਆ ਸੀਗਾ ਤਾਂ ਗੱਲੇ ਦੇ ਵਿੱਚ ਸਭ ਕੁਝ ਜਿਹੜਾ ਹੈ ਤੋਂ ਗਾਇਬ ਹੋਇਆ ਹੁੰਦਾ। ਇਸ ਤੋਂ ਬਾਅਦ ਇਹ ਸੀਸੀਟੀਵੀ ਕੈਮਰੇ ਚੈੱਕ ਕਰਦਾ ਹੈ ਤਾਂ ਇਹ ਸੀਸੀਟੀਵੀ ਕੈਮਰੇ ਵੀਡੀਓ ਜਿਹੜੀ ਹੈ ਪੁਲਿਸ ਨੂੰ ਦੇ ਦਿੰਦਾ ਹੈ। ਤਾਂ ਪੁਲਿਸ ਇਸ ਸੀਸੀਟੀਵੀ ਕੈਮਰੇ ਦੇ ਆਧਾਰ ਤੇ ਜਿਹੜੀ ਆ ਜਾਂਚ ਪੜਤਾਲ ਕਰਨੀ ਸ਼ੁਰੂ ਕਰ ਦਿੰਦੀ ਹੈ। ਤਾਂ ਇਸ ਤੋਂ ਬਾਅਦ ਕੁਝ ਹੀ ਅ, ਚੋਰੀ ਹੋਣ ਤੋਂ ਕੁਝ ਹੀ ਘੰਟਿਆਂ ਬਾਅਦ ਜਿਹੜੀ ਆ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਮਿਲੀ ਹੈ। ਤਾਂ ਇਸ ਚੋਰ ਨੂੰ ਜਿਹੜਾ ਆ ਕਾਬੂ ਕਰ ਲਿਆ ਗਿਆ। ਤਾਂ ਉਸ ਪਾਸੋਂ ਜਿਹੜੀ ਹੈ ਚੋਰੀ ਦੇ ਮੋਟਰਸਾਈਕਲ ਵੀ ਬਰਾਮਦ ਹੋਏ ਨੇ। ਤਾਂ ਇਸ ਦੇ ਅ, ਦੱਸਿਆ ਜਾ ਰਿਹਾ ਕਿ ਚੋਰ ਤੇ ਪਹਿਲੇ ਵੀ ਜਿਹੜੇ ਆ ਅ, ਕਈ ਅ, ਚੋਰੀ ਦੇ ਮੁਕੱਦਮੇ ਦਰਜ ਨੇ। ਤਾਂ ਇਸ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀ ਦਾ ਕੀ ਕੁਝ ਕਹਿਣਾ, ਆਓ ਇੱਕ ਸੁਣ ਲੈਂਦੇ ਆ ਉਹਨਾਂ ਦੇ ਵਿੱਚ ਬਾਰੇ।
ਇਹ ਤਿੰਨ ਚਾਰ ਦਿਨ ਪਹਿਲਾਂ ਤੁਸੀਂ ਮੇਰੇ ਕੋਲੇ ਆਏ ਸੀ, ਉਸ ਦਿਨ ਵੀ ਮੈਂ ਤੁਹਾਨੂੰ ਦੱਸਿਆ ਸੀ, ਇੱਕ ਮੰਗੀ ਮੰਗੀ ਆ ਜਿਹੜੇ ਨੂੰ ਆਪਾਂ ਰਾਜਕੁਮਾਰ ਉਰਫ ਮੰਗੀ ਬੋਲਦੇ ਆ, ਇਹਦੇ ਉੱਤੇ ਘੱਟੋ ਘੱਟ ਤੇਰਾਂ ਚੌਦਾਂ ਚੋਰੀ ਦੇ ਮੁਕੱਦਮੇ ਰਜਿਸਟਰਡ ਆ। ਇਹ ਕੁਛ ਕੁ ਦਿਨ ਹੀ ਪਹਿਲਾਂ ਬਾਹਰ ਆਇਆ ਸੀ ਤੇ ਕਈ ਦਿਨ ਹੋ ਗਏ ਜਿਹੜੇ ਇੱਕ ਡਾਕਟਰ ਦੇ ਇਹਨੇ ਥੋੜ੍ਹੇ ਜਿਹੇ ਕੋਈ ਤੋੜ ਕੇ, ਤਾਲਾ ਤੋੜ ਕੇ ਤੇ ਉਹਦੇ ਦਰਾਜ ਚੋਂ ਪੈਸੇ ਵੀ ਕੱਢੇ ਸੀ। ਤੇ ਤੁਸੀਂ ਮੈਨੂੰ ਦੱਸਿਆ ਸੀ ਵੀ ਸੋਸ਼ਲ ਮੀਡੀਆ ਤੇ ਮੈਂ ਵੀ ਦੇਖਿਆ ਸੀ ਵੀ ਉਹ ਕੋਈ ਨਿਊਜ਼ ਚੱਲ ਰਹੀ ਹੈ। ਮੈਂ ਤੁਹਾਨੂੰ ਕਿਹਾ ਸੀ ਵੀ ਸੱਤ ਅੱਠ ਘੰਟਿਆਂ 'ਚ ਇਹਨੂੰ ਇਹਦੀ ਨਿਸ਼ਾਨਦੇਹੀ ਹੋ ਚੁੱਕੀ ਹੈ, ਫੜ ਲਾਂਗੇ। ਕੱਲ੍ਹ ਅਸੀਂ ਜਦੋਂ ਇਹਨੂੰ ਫੜਿਆ, ਇਹ ਇੱਕ ਮੋਟਰਸਾਈਕਲ ਚੋਰੀ ਕਰਦਾ ਇਹ ਤੋਂ ਦੁਬਾਰਾ ਫੜਿਆ ਗਿਆ। ਇਹਦੇ ਉੱਤੇ ਅਸੀਂ ਕੱਲ੍ਹ ਦਸ ਨੰਬਰ ਮੁਕੱਦਮਾ ਐਫ ਆਈ ਆਰ ਰਜਿਸਟਰਡ ਕੀਤੀ ਆ ਤੇ ਉਹਦੇ 'ਚ ਇੱਕ ਮੋਟਰਸਾਈਕਲ ਬਰਾਮਦ ਕਰਾਇਆ। ਅੱਜ ਜੱਜ ਸਾਹਿਬ ਦੇ ਪੇਸ਼ ਕਰਕੇ, ਮਾਨਯੋਗ ਜੱਜ ਸਾਹਿਬ ਦੇ ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਲੈਂਦੇ ਹਾਂ। ਮੈਨੂੰ ਉਮੀਦ ਆ, ਮੈਂ ਪੁਰ ਉਮੀਦ ਆ ਵੀ ਮੈਨੂੰ ਹੋਰ ਵੀ ਇਹ ਮੋਟਰਸਾਈਕਲ ਇਹ ਤੋਂ ਬਰਾਮਦ ਹੋਣਗੇ।
ਇਹਦੇ ਪਹਿਲਾਂ ਵੀ ਕੋਈ ਪਰਚੇ ਹੈ ਜੀ?
ਇਹਦੇ ਉੱਤੇ ਕਾਫੀ ਮੁਕੱਦਮੇ ਰਜਿਸਟਰਡ ਆ, ਚੋਰੀ ਦੇ ਮੁਕੱਦਮੇ ਵੀ ਰਜਿਸਟਰਡ ਆ ਤੇ ਨਸ਼ੇ ਕਰਨ ਦਾ ਆਦੀ ਹੈ ਇਹ। ਇਹ ਆਪਦੇ ਮਤਲਬ ਵੀ ਕਾਫੀ ਇਹ ਸਾਨੂੰ ਪਤਾ ਲੱਗਿਆ ਵੀ ਨਸ਼ੇ ਕਰਦਾ। ਪਹਿਲਾਂ ਇਹ ਉਹਦੇ ਡੀਐਡਿਕਸ਼ਨ ਸੈਂਟਰ ਦੇ ਵਿੱਚ ਵੀ ਰਿਹਾ ਕੁਛ ਟਾਈਮ।
ਕੋਈ ਮਤਲਬ ਕੋਈ ਪਰਿਵਾਰਿਕ ਬੈਕਗ੍ਰਾਉਂਡ ਸੀਗੀ ਇਹਦੀ?
ਜ਼ਿਆਦਾ ਤਾਂ ਅੱਜ ਇਹਦੀ ਪੁੱਛਗਿੱਛ ਕਰਾਂਗੇ, ਪਰ ਇਹ ਕ੍ਰਿਮੀਨਲ ਟਾਈਪ ਬੰਦਾ ਜਿਹੜਾ ਚੋਰ ਆ, ਮਤਲਬ ਜ਼ਿਆਦਾ ਇਹਨੂੰ ਚੋਰੀਆਂ, ਇਹਦੇ ਤੇ ਕਾਫੀ ਮੁਕੱਦਮੇ ਰਜਿਸਟਰਡ ਆ ਚੋਰੀ ਦੇ।
ਸਤਿ ਸ਼੍ਰੀ ਅਕਾਲ, ਦੈਨਿਕ ਸਵੇਰਾ ਟੀਵੀ ਦੇਖ ਰਹੇ ਹੋ ਤੁਸੀਂ। ਇਸ ਵਕਤ ਮੌਜੂਦ ਹੈਗੇ ਆ ਅਬੋਹਰ ਦੇ ਨਗਰ ਥਾਣਾ ਇੱਕ ਦੇ ਵਿੱਚ। ਦੋ ਦਿਨ ਪਹਿਲਾਂ ਇੱਕ ਸੀਸੀਟੀਵੀ ਫੁਟੇਜ ਵਾਇਰਲ ਹੋਈ ਸੀ, ਜਿਸ ਦੇ ਵਿੱਚ ਇੱਕ ਚੋਰ ਡਾਕਟਰ ਦੇ ਕਲੀਨਿਕ ਦੇ ਵਿੱਚ ਵੜ ਕੇ ਚੋਰੀ ਕਰਦਾ ਹੋਇਆ ਵਿਖਾਈ ਦੇ ਰਿਹਾ ਸੀ। ਉਸ ਸੀਸੀਟੀਵੀ ਫੁਟੇਜ ਨੂੰ ਦੈਨਿਕ ਸਵੇਰਾ ਨੇ ਬੜੀ ਪ੍ਰਮੁੱਖਤਾ ਨਾਲ ਪ੍ਰਕਾਸ਼ਿਤ ਕੀਤਾ ਸੀ ਤੇ ਉਸ ਤੋਂ ਬਾਅਦ ਪੁਲਿਸ ਨੇ ਐਕਸ਼ਨ ਕਰਦੇ ਹੋਏ ਜੋ ਸੀਸੀਟੀਵੀ ਦੇ ਵਿੱਚ ਚੋਰ ਦਿਖਾਈ ਦੇ ਰਿਹਾ ਸੀ, ਉਸ ਚੋਰ ਨੂੰ ਕੁਝ ਹੀ ਘੰਟਿਆਂ ਦੇ ਵਿੱਚ ਕਾਬੂ ਕਰ ਲਿਆ ਤੇ ਉਸ ਦੇ ਖਿਲਾਫ ਹੁਣ ਕੇਸ ਦਰਜ ਕਰ ਲਿਆ ਗਿਆ ਹੈ ਤੇ ਉਸ ਨੂੰ ਹੁਣ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਉੱਪਰ ਲਿਆ ਜਾਏਗਾ ਤੇ ਪੁੱਛਗਿੱਛ ਕੀਤੀ ਜਾਏਗੀ ਕਿ ਹੁਣ ਤੱਕ ਕਿੰਨੀਆਂ ਚੋਰੀਆਂ ਕਰ ਚੁੱਕਾ ਹੈ। ਨਗਰ ਥਾਣਾ ਇੱਕ ਦੇ ਮੁਖੀ ਇੰਸਪੈਕਟਰ ਰਵਿੰਦਰ ਭਿੱਟੀ ਨੇ ਦੱਸਿਆ ਸਾਨੂੰ ਕਿ ਸਾਡੀ ਜਦੋਂ ਵੀਡੀਓ ਚੱਲੀ ਹੈ, ਉਸ ਵੀਡੀਓ ਤੋਂ ਬਾਅਦ, ਦੈਨਿਕ ਸਵੇਰਾ ਦੀ ਵੀਡੀਓ ਤੋਂ ਬਾਅਦ ਪੁਲਿਸ ਨੇ ਉਸ ਨੂੰ ਜਦੋਂ ਫੜਿਆ ਤਾਂ ਉਸ ਦੇ ਕੋਲੋਂ ਚੋਰੀ ਦਾ ਇੱਕ ਮੋਟਰਸਾਈਕਲ ਹੋਰ ਬਰਾਮਦ ਹੋਇਆ ਤੇ ਹੁਣ ਉਹਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਉਸ ਨੂੰ ਰਿਮਾਂਡ ਤੇ ਲੈ ਕੇ ਹੋਰ ਪੁੱਛਗਿੱਛ ਕੀਤੀ ਜਾਏਗੀ। ਵੈਸੇ ਵੀ ਦੱਸਿਆ ਜਾ ਰਿਹਾ ਕਿ ਉਸ ਦੇ ਉੱਪਰ ਪਹਿਲਾਂ ਤੋਂ ਹੀ ਤੇਰਾਂ ਚੌਦਾਂ ਚੋਰੀ ਦੇ ਮੁਕੱਦਮੇ ਦਰਜ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ ਸਿੰਘਾ। ਤਾਂ ਖਬਰ ਅਬੋਹਰ ਤੋਂ ਸਾਹਮਣੇ ਆ ਰਹੀ ਹੈ। ਅਬੋਹਰ ਦੇ ਵਿੱਚ ਇੱਕ ਨੌਜਵਾਨ ਦੇ ਵੱਲੋਂ ਅ, ਡਾਕਟਰ ਕਲੀਨਿਕ ਦੇ ਵਿੱਚ ਸ਼ਰੇਆਮ ਜਿਹੜੀ ਹੈ ਚੋਰੀ ਕੀਤੀ ਗਈ ਸੀਗੀ। ਉਸ ਨੂੰ ਇੰਨਾ ਅ, ਨਹੀਂ ਸੀ ਪਤਾ ਕਿ ਉਸ ਕਮਰੇ ਦੇ ਵਿੱਚ, ਜਿਸ ਕਮਰੇ ਦੇ ਵਿੱਚ ਇਸ ਨੌਜਵਾਨ ਦੇ ਵੱਲੋਂ ਚੋਰੀ ਕੀਤੀ ਗਈ ਸੀਗੀ, ਉਸ ਕਮਰੇ ਦੇ ਵਿੱਚ ਇੱਕ ਸੀਸੀਟੀਵੀ ਕੈਮਰਾ ਲੱਗਾ ਹੋਇਆ ਸੀਗਾ। ਤਾਂ ਜਿਸ ਤੋਂ ਬਾਅਦ ਇਹ ਕੈਸ਼, ਗੱਲੇ ਚੋਂ ਕੈਸ਼ ਲੈ ਕੇ ਉਹ ਫਰਾਰ ਹੋ ਜਾਂਦਾ। ਤਾਂ ਇਹ ਸਾਰੀ ਵਾਰਦਾਤ ਚੋਰ ਦੀ ਜਿਹੜੀ ਆ ਉਸ ਕਮਰੇ ਦੇ ਵਿੱਚ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ। ਜਿਸ ਤੋਂ ਬਾਅਦ ਅ, ਡਾਕਟਰ ਕਲੀਨਿਕ ਦੇ ਅੰਦਰ ਆਉਂਦਾ ਤਾਂ ਉਸ ਤੋਂ ਬਾਅਦ ਦੇਖ ਕੇ ਉਹ ਹੈਰਾਨ ਹੋ ਜਾਂਦਾ, ਕਿਉਂਕਿ ਅ, ਉਸਦੇ ਗੱਲਾ ਜਿਹੜਾ ਖੁੱਲ੍ਹਾ ਹੋਇਆ ਸੀਗਾ ਤਾਂ ਗੱਲੇ ਦੇ ਵਿੱਚ ਸਭ ਕੁਝ ਜਿਹੜਾ ਹੈ ਤੋਂ ਗਾਇਬ ਹੋਇਆ ਹੁੰਦਾ। ਇਸ ਤੋਂ ਬਾਅਦ ਇਹ ਸੀਸੀਟੀਵੀ ਕੈਮਰੇ ਚੈੱਕ ਕਰਦਾ ਹੈ ਤਾਂ ਇਹ ਸੀਸੀਟੀਵੀ ਕੈਮਰੇ ਵੀਡੀਓ ਜਿਹੜੀ ਹੈ ਪੁਲਿਸ ਨੂੰ ਦੇ ਦਿੰਦਾ ਹੈ। ਤਾਂ ਪੁਲਿਸ ਇਸ ਸੀਸੀਟੀਵੀ ਕੈਮਰੇ ਦੇ ਆਧਾਰ ਤੇ ਜਿਹੜੀ ਆ ਜਾਂਚ ਪੜਤਾਲ ਕਰਨੀ ਸ਼ੁਰੂ ਕਰ ਦਿੰਦੀ ਹੈ। ਤਾਂ ਇਸ ਤੋਂ ਬਾਅਦ ਕੁਝ ਹੀ ਅ, ਚੋਰੀ ਹੋਣ ਤੋਂ ਕੁਝ ਹੀ ਘੰਟਿਆਂ ਬਾਅਦ ਜਿਹੜੀ ਆ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਮਿਲੀ ਹੈ। ਤਾਂ ਇਸ ਚੋਰ ਨੂੰ ਜਿਹੜਾ ਆ ਕਾਬੂ ਕਰ ਲਿਆ ਗਿਆ। ਤਾਂ ਉਸ ਪਾਸੋਂ ਜਿਹੜੀ ਹੈ ਚੋਰੀ ਦੇ ਮੋਟਰਸਾਈਕਲ ਵੀ ਬਰਾਮਦ ਹੋਏ ਨੇ। ਤਾਂ ਇਸ ਦੇ ਅ, ਦੱਸਿਆ ਜਾ ਰਿਹਾ ਕਿ ਚੋਰ ਤੇ ਪਹਿਲੇ ਵੀ ਜਿਹੜੇ ਆ ਅ, ਕਈ ਅ, ਚੋਰੀ ਦੇ ਮੁਕੱਦਮੇ ਦਰਜ ਨੇ। ਤਾਂ ਇਸ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀ ਦਾ ਕੀ ਕੁਝ ਕਹਿਣਾ, ਆਓ ਇੱਕ ਸੁਣ ਲੈਂਦੇ ਆ ਉਹਨਾਂ ਦੇ ਵਿੱਚ ਬਾਰੇ।
ਇਹ ਤਿੰਨ ਚਾਰ ਦਿਨ ਪਹਿਲਾਂ ਤੁਸੀਂ ਮੇਰੇ ਕੋਲੇ ਆਏ ਸੀ, ਉਸ ਦਿਨ ਵੀ ਮੈਂ ਤੁਹਾਨੂੰ ਦੱਸਿਆ ਸੀ, ਇੱਕ ਮੰਗੀ ਮੰਗੀ ਆ ਜਿਹੜੇ ਨੂੰ ਆਪਾਂ ਰਾਜਕੁਮਾਰ ਉਰਫ ਮੰਗੀ ਬੋਲਦੇ ਆ, ਇਹਦੇ ਉੱਤੇ ਘੱਟੋ ਘੱਟ ਤੇਰਾਂ ਚੌਦਾਂ ਚੋਰੀ ਦੇ ਮੁਕੱਦਮੇ ਰਜਿਸਟਰਡ ਆ। ਇਹ ਕੁਛ ਕੁ ਦਿਨ ਹੀ ਪਹਿਲਾਂ ਬਾਹਰ ਆਇਆ ਸੀ ਤੇ ਕਈ ਦਿਨ ਹੋ ਗਏ ਜਿਹੜੇ ਇੱਕ ਡਾਕਟਰ ਦੇ ਇਹਨੇ ਥੋੜ੍ਹੇ ਜਿਹੇ ਕੋਈ ਤੋੜ ਕੇ, ਤਾਲਾ ਤੋੜ ਕੇ ਤੇ ਉਹਦੇ ਦਰਾਜ ਚੋਂ ਪੈਸੇ ਵੀ ਕੱਢੇ ਸੀ। ਤੇ ਤੁਸੀਂ ਮੈਨੂੰ ਦੱਸਿਆ ਸੀ ਵੀ ਸੋਸ਼ਲ ਮੀਡੀਆ ਤੇ ਮੈਂ ਵੀ ਦੇਖਿਆ ਸੀ ਵੀ ਉਹ ਕੋਈ ਨਿਊਜ਼ ਚੱਲ ਰਹੀ ਹੈ। ਮੈਂ ਤੁਹਾਨੂੰ ਕਿਹਾ ਸੀ ਵੀ ਸੱਤ ਅੱਠ ਘੰਟਿਆਂ 'ਚ ਇਹਨੂੰ ਇਹਦੀ ਨਿਸ਼ਾਨਦੇਹੀ ਹੋ ਚੁੱਕੀ ਹੈ, ਫੜ ਲਾਂਗੇ। ਕੱਲ੍ਹ ਅਸੀਂ ਜਦੋਂ ਇਹਨੂੰ ਫੜਿਆ, ਇਹ ਇੱਕ ਮੋਟਰਸਾਈਕਲ ਚੋਰੀ ਕਰਦਾ ਇਹ ਤੋਂ ਦੁਬਾਰਾ ਫੜਿਆ ਗਿਆ। ਇਹਦੇ ਉੱਤੇ ਅਸੀਂ ਕੱਲ੍ਹ ਦਸ ਨੰਬਰ ਮੁਕੱਦਮਾ ਐਫ ਆਈ ਆਰ ਰਜਿਸਟਰਡ ਕੀਤੀ ਆ ਤੇ ਉਹਦੇ 'ਚ ਇੱਕ ਮੋਟਰਸਾਈਕਲ ਬਰਾਮਦ ਕਰਾਇਆ। ਅੱਜ ਜੱਜ ਸਾਹਿਬ ਦੇ ਪੇਸ਼ ਕਰਕੇ, ਮਾਨਯੋਗ ਜੱਜ ਸਾਹਿਬ ਦੇ ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਲੈਂਦੇ ਹਾਂ। ਮੈਨੂੰ ਉਮੀਦ ਆ, ਮੈਂ ਪੁਰ ਉਮੀਦ ਆ ਵੀ ਮੈਨੂੰ ਹੋਰ ਵੀ ਇਹ ਮੋਟਰਸਾਈਕਲ ਇਹ ਤੋਂ ਬਰਾਮਦ ਹੋਣਗੇ।
ਇਹਦੇ ਪਹਿਲਾਂ ਵੀ ਕੋਈ ਪਰਚੇ ਹੈ ਜੀ?
ਇਹਦੇ ਉੱਤੇ ਕਾਫੀ ਮੁਕੱਦਮੇ ਰਜਿਸਟਰਡ ਆ, ਚੋਰੀ ਦੇ ਮੁਕੱਦਮੇ ਵੀ ਰਜਿਸਟਰਡ ਆ ਤੇ ਨਸ਼ੇ ਕਰਨ ਦਾ ਆਦੀ ਹੈ ਇਹ। ਇਹ ਆਪਦੇ ਮਤਲਬ ਕਾਫੀ ਇਹ ਸਾਨੂੰ ਪਤਾ ਲੱਗਿਆ ਵੀ ਨਸ਼ੇ ਕਰਦਾ। ਪਹਿਲਾਂ ਇਹ ਉਹਦੇ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਵੀ ਰਿਹਾ ਕੁਛ ਟਾਈਮ।
ਕੋਈ ਮਤਲਬ ਕੋਈ ਪਰਿਵਾਰਿਕ ਬੈਕਗ੍ਰਾਉਂਡ ਸੀਗੀ ਇਹਦੀ?
ਜ਼ਿਆਦਾ ਤਾਂ ਅੱਜ ਇਹਦੀ ਪੁੱਛਗਿੱਛ ਕਰਾਂਗੇ, ਪਰ ਇਹ ਕ੍ਰਿਮੀਨਲ ਟਾਈਪ ਬੰਦਾ ਜਿਹੜਾ ਚੋਰ ਆ, ਮਤਲਬ ਜ਼ਿਆਦਾ ਇਹਨੂੰ ਚੋਰੀਆਂ, ਇਹਦੇ ਤੇ ਕਾਫੀ ਮੁਕੱਦਮੇ ਰਜਿਸਟਰਡ ਆ ਚੋਰੀ ਦੇ।
ਸਤਿ ਸ਼੍ਰੀ ਅਕਾਲ, ਦੈਨਿਕ ਸਵੇਰਾ ਟੀਵੀ ਦੇਖ ਰਹੇ ਹੋ ਤੁਸੀਂ। ਇਸ ਵਕਤ ਮੌਜੂਦ ਹੈਗੇ ਆ ਅਬੋਹਰ ਦੇ ਨਗਰ ਥਾਣਾ ਇੱਕ ਦੇ ਵਿੱਚ। ਦੋ ਦਿਨ ਪਹਿਲਾਂ ਇੱਕ ਸੀਸੀਟੀਵੀ ਫੁਟੇਜ ਵਾਇਰਲ ਹੋਈ ਸੀ, ਜਿਸ ਦੇ ਵਿੱਚ ਇੱਕ ਚੋਰ ਡਾਕਟਰ ਦੇ ਕਲੀਨਿਕ ਦੇ ਵਿੱਚ ਵੜ ਕੇ ਚੋਰੀ ਕਰਦਾ ਹੋਇਆ ਵਿਖਾਈ ਦੇ ਰਿਹਾ ਸੀ। ਉਸ ਸੀਸੀਟੀਵੀ ਫੁਟੇਜ ਨੂੰ ਦੈਨਿਕ ਸਵੇਰਾ ਨੇ ਬੜੀ ਪ੍ਰਮੁੱਖਤਾ ਨਾਲ ਪ੍ਰਕਾਸ਼ਿਤ ਕੀਤਾ ਸੀ ਤੇ ਉਸ ਤੋਂ ਬਾਅਦ ਪੁਲਿਸ ਨੇ ਐਕਸ਼ਨ ਕਰਦੇ ਹੋਏ ਜੋ ਸੀਸੀਟੀਵੀ ਦੇ ਵਿੱਚ ਚੋਰ ਦਿਖਾਈ ਦੇ ਰਿਹਾ ਸੀ, ਉਸ ਚੋਰ ਨੂੰ ਕੁਝ ਹੀ ਘੰਟਿਆਂ ਦੇ ਵਿੱਚ ਕਾਬੂ ਕਰ ਲਿਆ ਤੇ ਉਸ ਦੇ ਖਿਲਾਫ ਹੁਣ ਕੇਸ ਦਰਜ ਕਰ ਲਿਆ ਗਿਆ ਹੈ ਤੇ ਉਸ ਨੂੰ ਹੁਣ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਉੱਪਰ ਲਿਆ ਜਾਏਗਾ ਤੇ ਪੁੱਛਗਿੱਛ ਕੀਤੀ ਜਾਏਗੀ ਕਿ ਹੁਣ ਤੱਕ ਕਿੰਨੀਆਂ ਚੋਰੀਆਂ ਕਰ ਚੁੱਕਾ ਹੈ। ਨਗਰ ਥਾਣਾ ਇੱਕ ਦੇ ਮੁਖੀ ਇੰਸਪੈਕਟਰ ਰਵਿੰਦਰ ਭਿੱਟੀ ਨੇ ਦੱਸਿਆ ਸਾਨੂੰ ਕਿ ਸਾਡੀ ਜਦੋਂ ਵੀਡੀਓ ਚੱਲੀ ਹੈ, ਉਸ ਵੀਡੀਓ ਤੋਂ ਬਾਅਦ, ਦੈਨਿਕ ਸਵੇਰਾ ਦੀ ਵੀਡੀਓ ਤੋਂ ਬਾਅਦ ਪੁਲਿਸ ਨੇ ਉਸ ਨੂੰ ਜਦੋਂ ਫੜਿਆ ਤਾਂ ਉਸ ਦੇ ਕੋਲੋਂ ਚੋਰੀ ਦਾ ਇੱਕ ਮੋਟਰਸਾਈਕਲ ਹੋਰ ਬਰਾਮਦ ਹੋਇਆ ਤੇ ਹੁਣ ਉਹਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਉਸ ਨੂੰ ਰਿਮਾਂਡ ਤੇ ਲੈ ਕੇ ਹੋਰ ਪੁੱਛਗਿੱਛ ਕੀਤੀ ਜਾਏਗੀ। ਵੈਸੇ ਵੀ ਦੱਸਿਆ ਜਾ ਰਿਹਾ ਕਿ ਉਸ ਦੇ ਉੱਪਰ ਪਹਿਲਾਂ ਤੋਂ ਹੀ ਤੇਰਾਂ ਚੌਦਾਂ ਚੋਰੀ ਦੇ ਮੁਕੱਦਮੇ ਦਰਜ ਨੇ।